ਸਤਿ ਸ਼੍ਰੀ ਅਕਾਲ ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome ਆ। ਬਾਈ ਕੋਲ ਦੋ ਨਗੀਨੇ ਆਏ ਆ, ਬਹੁਤ ਟੌਪ ਕਲਾਸ। ਇੱਕ ਮੀਣੀ ਝੋਟੀ ਆਈ ਆ ਤਾਜੀ ਸੂਈ, ਇੱਕ ਤੋਕੜ ਗੱਭਣ ਮੈਂਹ ਵਿਖਾਉਣੇ ਬਾਈ ਕੋਲ ਤੇ ਨਿਸ਼ਾਨਾ ਹੀ ਆ ਚੋਟੀ ਦੇ ਪਸ਼ੂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਜੀ?
ਹਾਂ, ਵਧੀਆ, ਠੀਕ ਠਾਕ ਵੀਰ ਜੀ।
ਕਾਇਮ?
ਕਾਇਮ ਪੂਰੇ ਵੀਰ ਜੀ।
ਹਾਂਜੀ।
ਜਿੰਨੇ ਭੈਣ ਭਰਾ Mana dairy farm ਦੇ ਜੁੜੇ ਆ, ਸਾਰਿਆਂ ਵੀਰ ਜੀ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ।
ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ, ਸਾਰੇ ਵੀਰਾਂ ਦਾ, ਸੰਗਤ ਦਾ ਦਿਲੋਂ ਧੰਨਵਾਦ।
ਧੰਨਵਾਦ ਬਾਈ।
ਤੇ ਜਾਨਵਰ ਵੀਰ ਜੀ ਅੱਜ ਆਪਣੇ ਕੋਲ ਦੋ ਆ।
ਹਾਂਜੀ।
ਪਰ ਚੰਗੇ ਟੌਪ ਦੇ ਆ।
ਠੀਕ ਜੀ। ਨਗੀਨੇ ਪੂਰੇ?
ਮੀਣੀ ਝੋਟੀ ਆ ਵੀਰ, ਅੱਜ ਇਹੋ ਜਿਹੀ ਅਸਲ ਚੀਜ਼ ਹੈ।
ਹਾਂਜੀ, ਕੁਆਲਿਟੀ ਵਾਲੀ।
ਦੂਜਾ ਸੂਆ ਝੋਟੀ ਆ।
ਹਾਂਜੀ।
ਤੇ ਕਹਿਣ ਨੂੰ ਭਾਵੇਂ ਦੁੱਧ 20 ਕਿਲੋ।
ਠੀਕ ਆ।
ਪਰ ਜਿਹੜਾ ਕੰਡਾ ਕੋਈ ਲਵਾ ਲੇ, 18 ਕਿਲੋ ਦੁੱਧ।
ਤੇ ਬੱਚਾ ਕੀ ਮਗਰ?
ਮਗਰ ਕੱਟੀ।
ਕੱਟੀ ਆ, ਕੱਟੀ ਵਿਖਾਉਣੇ ਬਾਅਦ ਚੋਂ। ਵੇਖੋ ਜੀ ਮੀਣੀ ਮੈਂਹ।
ਵੀਰ ਅੰਗ ਪੈਰ ਲੱਗੇ ਨਾ, ਜੁਗਾੜ ਲੱਗਾ ਝੋਟੀ ਨੂੰ।
ਹਾਂਜੀ।
ਤੇ ਕਿਤੇ ਕਰਮਾਂ ਵਾਲੀ ਨੂੰ ਇੱਕ ਅੱਧੀ ਨੂੰ ਲੱਗਦਾ।
ਵੇਖੋ ਜੀ ਲੇਵੇ, ਕੁਆਲਿਟੀ ਤੇ ਸਾਰੇ ਪਾਸਿਓਂ ਬਹੁਤ ਸੋਹਣੀ ਤੇ ਸਾਫ ਤੇ ਸੁਥਰੀ ਤੇ ਐਂਡ ਬੰਬ ਗੱਲਬਾਤ ਆ। ਤੇ ਥਣ ਲੇਵਾ ਕੁਆਲਿਟੀ ਲੱਗੀ ਆ ਕਿਤੇ ਨਜ਼ਾਰੇ ਵਾਲੀ ਤੇ ਵਧੀਆ।
ਵੀਰ ਆ ਦਿੰਦੇ 3 ਕਿਲੋ ਗਾੜ।
ਹਾਂਜੀ।
ਮਹੀਂ ਨੂੰ ਜਿਹੜਾ ਮਰਜ਼ੀ ਗਾੜ ਵੱਖ ਕੰਡੇ ਤੇ ਚਾੜ੍ਹ ਲੈ, 3, 3.5 ਕਿਲੋ ਝੋਟੀ ਦੀ ਗਾੜ ਹੋਊਗੀ।
ਠੀਕ ਜੀ।
ਜਿਹਨੂੰ ਕਹਿੰਦੇ ਅਸਲ ਚੀਜ਼ ਝੋਟੀ ਚੈਂਪੀਅਨ ਪੂਰੀ, ਆਲੇ ਦੁਆਲੇ ਇੱਕ ਮੀਣੀ।
ਠੀਕ, ਲੈ ਆਓ ਵੀਰ ਜੀ।
ਜਿਹਨੂੰ ਕਹਿੰਦੇ ਸਾਰੀ ਸਿਰਾ।
ਦੇਖੋ ਜੀ, ਬੰਬ ਹੀ ਜਿਹਨੂੰ ਕਹਿੰਦੇ ਬੰਬ ਪੀਸ।
ਬਾਕੀ ਚਵਾ ਲੱਗਾ ਹੈ ਪੋਲਾ ਭਰਾ ਨਿਆਣਾ।
ਚਵਾ ਪੂਰਾ ਵਧੀਆ ਐਂਡ।
ਐਂਡ ਪੂਰਾ ਮਾਂ ਦੀ ਵੀਰ ਐ ਤਕੜੇ ਆ ਤੇ ਫਿਰ ਠੰਡੀ ਸੁਭਾਅ ਦੀ। ਮਗਰ ਵੀਰ ਜਾਨਵਰ ਬੜੇ ਟੌਪ ਦਾ, ਕੱਟੀ ਮਗਰ ਬੜੇ ਟੌਪ।
ਕੱਟੀ ਦੇਖੋ ਜੀ, ਮਗਰ ਕੱਟੀ ਆ ਗਈ ਆ ਤੇ ਵੀਰ ਆਂਦੇ ਵੀ ਕੱਟੀਆਂ ਮੀਣੀਆਂ ਦਿੰਦੀ ਆ।
ਬਹੁਤ ਜ਼ਿਆਦਾ ਚੰਗੀ ਅਸਲ ਚੀਜ਼ ਆ ਵੀਰੇ, ਕੁਆਲਿਟੀ ਵਾਲੀ।
ਠੀਕ ਹੈ।
ਪਹਿਲੇ ਸੂਏ ਕੱਟੀ ਦਿੱਤੀ ਆ, ਪਰ ਦਿੱਤੀ ਮੀਣੀ ਦਿੱਤੀ।
ਠੀਕ ਹੈ ਜੀ।
ਵੀਰ ਹੋਣਾਂ ਦੇ ਘਰ ਖੜੀ ਆ।
ਵੀਰ ਹੋਣਾਂ ਵੀਡੀਓ ਪਾਈ ਵੀਰ, ਰੀਤਮਾਲ ਵੀਰ ਨੇ ਪੂਰਾ ਫੁੱਲ ਕੀਤਾ ਆਪਣਾ।
ਠੀਕ ਜੀ।
ਜਿਹੜੀ ਗੱਲ ਜਿਹੜੇ ਭਰਾ ਕੋਲ ਝੋਟੀ ਆਈ ਆ ਨਾ, ਵੀ ਆਂਦਾ ਆਪਣੇ ਪੱਕੇ ਮੇਨ ਗਾਹਕ ਨੂੰ ਝੋਟੀ ਘੱਲਣੀ, ਜਿਹਨੂੰ ਵੀ ਕਿਤੇ ਯਾਦ ਕਰੂਗਾ ਇੱਡੀ।
ਠੀਕ ਜੀ। ਦੇਖੋ ਜੀ, ਥਣ ਲੱਗਾ, ਵਿੱਤ ਵੇਖ ਤੇ ਥਣ ਲੱਗਾ ਤੇ ਗਾੜ ਪੈਂਦਿਆਂ ਦਿਖਦੀ ਵੀ ਗਾੜ ਹੈ ਮੈਂਹ ਦੀ।
ਜਿਹੜਾ ਵੀਰ ਭਰਾ ਮਹੀਂ ਦੇ ਥੱਲੇ ਬਹਿ ਗਿਆ ਨਾ ਇੱਕ ਨਾ ਆ ਕੇ ਝੋਟੀ ਦੇ, ਉਹ ਕਹੂ ਵੀ ਘਰੋਂ ਭਾਵੇਂ ਦੋ ਜਾਨਵਰ ਵੇਚਣਾ, ਝੋਟੀ ਲੈ ਕੇ ਜਾਣਾ।
ਹਾਂਜੀ। ਠੀਕ ਹੈ ਜੀ।
ਐਦਾਂ ਦੀ।
ਦੇਖੋ ਜੀ।
ਤਸਵੀਰ ਆ ਕੇ।
ਬੰਬ ਦੇ ਪੀਸ ਗਏ ਹੱਥ ਕਹਿ ਸਕਦੇ ਆ ਉਹ ਆ।
ਅਸਲ ਚੀਜ਼ ਆ।
ਹਾਂਜੀ।
ਆਲੇ ਦੁਆਲੇ ਸਿਰਾ। ਮੰਡੀ ਦੇ ਵਿੱਚ ਵੀ ਵੀਰ ਜੇ ਆਵੇ ਝੋਟੀ ਇਹੋ ਜਿਹੀ ਚੈਂਪੀਅਨ।
ਆਹੋ, ਕੱਲ੍ਹ ਬਾਈ ਮੰਡੀ ਲੰਘੀ, ਰੇਟ ਪਤਾ ਕੀ ਕੋ ਜੋ ਤੇ ਹੋਏ ਆ, ਹਨਾ?
ਇੱਕ ਅੱਧੀ ਚੈਂਪੀਅਨ ਹੁੰਦੀ, ਇੱਕ ਅੱਧੀ ਝੋਟੀ।
ਪੂਰੇ।
ਅਸੀਂ ਜਾਇਜ਼ ਭਾਅ ਨਾਲ ਦੇਣੀ ਆ।
ਬਾਕੀ ਵੀਰ ਆਹ ਵੇਖੋ ਜਾਨਵਰ ਜਿਹੜੀ ਮਗਰ ਕੱਟੀ ਆ।
ਦੇਖੋ ਜੀ।
ਅਜੇ 15 ਦਿਨਾਂ ਦੀ ਕੱਟੀ ਆ, ਜਿਹੜੀ ਗੱਲ ਤੇ ਅਸਲ ਚੀਜ਼ ਆ ਜਿਹਨੂੰ
ਤੇ ਕੱਟੀ ਦੀ ਗਾੜੀ ਸ਼ਕਲ ਸ਼ੁਕਲ ਤੇ ਬੂਥੀ ਬਹੁਤ ਸੋਹਣੀ ਵਧੀਆ ਲੱਗੀ, ਲੰਬਾਈ ਵਾਲੀ ਬੂਥੀ ਆ।
ਵੀਰ ਜੀ, ਚੰਗੀ।
ਦੇਖੋ, ਅੱਖ ਪਛਾਣੋ ਕਿੱਡੀ ਆ, ਦੇਖੋ ਨੀਲੀਆਂ ਅੱਖਾਂ ਦੀ ਆ ਮੈਂਹ।
ਜ਼ਿਆਦਾ ਚੰਗੀ ਵੀਰ ਕੱਟੀ ਪੂਰੀ।
ਵੇਖ ਲਓ, ਇਹ ਕਿਤੇ ਐਵੇਂ ਨਾ ਕਹਦੇ ਵੀ ਐਵੇਂ ਨੀਲੀ ਅੱਖ ਕਹਿਤੀ ਆ, ਵੇਖ ਲਓ, ਜਿਹਨੂੰ ਪਰਖ ਆ ਉਹਨੇ ਪਛਾਣਨੀ ਆ।
ਨੁਕਰੀ ਘੋੜੀ ਵਰਗੇ ਕੰਨ ਵੀਰ, ਜਿਹਨੂੰ ਕਹਿੰਦੇ ਪੂਰੀ ਜ਼ਬਰ ਅਸਲ ਚੀਜ਼ ਹੈ, ਕੁਆਲਿਟੀ ਸਿਰਾ।
ਵੇਖੋ ਕੱਟੀ ਬਹੁਤ ਸਾਫ ਸੁਥਰੀ।
ਝੋਟੀ ਨੂੰ ਵੀਰ ਚਿਕਣਾ ਘੜ ਘੜ ਸਰੀਰ ਲੱਗਾ, 3 ਫੁੱਟ ਝੋਟੀ ਤੋਂ ਚੌੜੀ ਹੈ, 3.5 ਫੁੱਟ ਜਿਹੜੀ।
ਦੇਖੋ ਜੀ, ਛੱਡ ਦਿਓ।
ਵੇਖੋ ਜੀ, ਬਹੁਤ ਸੋਹਣੀ ਮੈਂਹ, ਸ਼ਾਨਦਾਰ, ਟੌਪ ਕਲਾਸ।
ਜਿਹਨੂੰ ਕਹਿੰਦੇ ਚੰਗੀ ਚੈਂਪੀਅਨ ਸਿਰਾ ਆਲੇ ਦੁਆਲੇ ਹੀ ਕੁਆਲਿਟੀ ਵਾਲੀ ਵੀਰ, ਜਿਹੜਾ ਵੀ ਵੀਰ ਭਰਾ ਝੋਟੀ ਲੈ ਗਿਆ ਨਾ ਇੱਕ ਵਾਰ, ਵੀ ਯਾਦ ਕਰੂਗਾ ਵੀ ਏਡੀ ਜ਼ਿਆਦਾ ਚੰਗੀ ਆ ਗਈ।
ਹਾਂਜੀ, ਠੀਕ ਹੈ ਜੀ।
ਠੰਡੀ ਸੀਲ ਤੇ ਸਿਦਕ ਵਾਲੀ।
ਦੱਸੋ ਬਾਈ ਜੀ, ਕੀ ਮੁੱਲ ਇਹਦਾ?
ਮੁੱਲ ਵੀਰ ਇਹੋ ਜਿਹੀ ਝੋਟੀ ਦਾ ਭਾਵੇਂ ਕਰੀਏ 3, 2.5, ਜੋ ਮਰਜ਼ੀ।
ਹਾਂਜੀ।
ਹਾਂ ਨਾ 2 ਲੱਖ ਦੀ ਝੋਟੀ ਦਵਾਂਗੇ।
2 ਲੱਖ ਦੀ?
ਯੈਸ ਨੋ ਹੀ 2।
ਯੈਸ ਨੋ ਹੀ। ਬਾਈ ਕਹਿੰਦਾ 2 ਲੱਖ ਦੀ ਦਵਾਂਗੇ।
ਬਾਕੀ ਵੀਰ ਚਵਾਉਣ ਦੀ ਨਹੀਂ ਗੱਲ, 18 ਕਿਲੋ ਦੁੱਧ ਚਵਾ ਕੇ ਲੈ ਜਾਓ।
2 ਲੱਖ ਦੀ ਬਾਈ ਕਹਿੰਦਾ ਝੋਟੀ ਦੇਣੀ। ਠੀਕ ਹੈ ਜੀ, 17-18 ਕਿਲੋ ਦੁੱਧ ਐ ਕੰਡੇ ਤੇ ਚੜ੍ਹ ਜਾਣਾ ਹੈਗਾ। ਓਕੇ ਰਿਪੋਰਟ ਹੈ ਜੀ, ਵੇਖੋ ਥਣ ਲੇਵਾ।
ਗਾੜੀ ਵੀਰ ਮੈਂਹ ਆ ਗਈ ਤੋਕੜ ਗੱਭਣ ਇੱਕ।
ਠੀਕ ਹੈ ਜੀ, ਹਾਂਜੀ। ਹਾਂਜੀ ਵੀਰ ਜੀ।
ਮਹੀਂ ਵੀਰ ਜੀ ਆ ਗਈ ਤੋਕੜ ਗੱਭਣ।
ਹਾਂਜੀ।
ਇਹ 5 ਮਹੀਨਿਆਂ ਦੀ ਮਹੀਂ ਗੱਭਣ ਆ।
5 ਮਹੀਨੇ ਦੀ?
5 ਮਹੀਨੇ ਦੀ ਮਹੀਂ ਤੇ ਵੀਰ ਪਿੰਡੋਂ ਮਹੀਂ ਲੈ ਕੇ ਘੱਲੀ ਅੰਮ੍ਰਿਤਸਰ ਡੇਅਰੀ ਦੇ ਵਿੱਚ।
ਹਾਂਜੀ।
15-16 ਕਿਲੋ ਮਹੀਂ ਦੁੱਧ ਕੱਢਦੀ ਆ।
ਠੀਕ ਜੀ।
ਤੇ ਹੁਣ 5 ਮਹੀਨਿਆਂ ਦੀ ਮਹੀਂ ਗੱਭਣ ਆ ਤੇ 9 ਕਿਲੋ ਦੁੱਧ ਜੀ।
ਠੀਕ ਹੈ, ਪੰਜਾਂ ਵਿੱਚ ਚੱਲਣ ਦੀ ਹੈ। ਦੋਵੇਂ ਟਾਈਮ ਮਿਲਦੀ ਹੈ, ਇੱਕ ਟਾਈਮ?
ਦੋਵੇਂ ਟਾਈਮ ਪਹਾੜੇ ਤੇ।
ਠੀਕ ਹੈ ਜੀ।
ਵੇਖੋ, ਕਿਸੇ ਦੇ ਘਰ ਜਾ ਕੇ ਟੀਕਾ ਲੈ ਸਕਦੀ ਜੇ।
ਹਾਂਜੀ।
ਬਾਕੀ ਇਹ ਆ ਵੀ ਮੈਂਹ ਠੰਡੀ ਧੀਰੀ, ਚਵਾ ਸਮਾ ਦੀ ਇੱਕ ਨੰਬਰ ਹੈ।
ਓਕੇ ਜੀ। ਵੇਖੋ ਤੋਕੜ ਗੱਭਣ ਮੈਂਹ, ਬਹੁਤ ਸਾਫ ਸੁਥਰੀ, ਵਧੀਆ।
ਮੈਂ ਤੇ ਵੀਰ ਸਿੰਗਾਂ ਤੇ ਨਾ ਜਾਵੇ, ਹੈ ਤੇ ਦੇਸੀ ਮਹੀਂ।
ਹਾਂਜੀ।
ਪਰ ਦੁੱਧ ਵਾਲੀ।
ਦੁੱਧ ਵਾਲੀ।
ਅਸਲ ਚੀਜ਼ ਹੈ, ਕੁਆਲਿਟੀ ਵਾਲੀ।
ਕੋਈ ਕੁਆਲਿਟੀ ਵਾਲਾ ਪੀਸ ਆ ਜਿੰਨੀ ਹੈਗੀ। ਤੇ ਚਵਾ ਚੂ ਇਹਦਾ ਪੂਰਾ ਪੋਲਾ ਜੀ।
ਮੈਂ ਨਾ ਚਵਾ ਸਮਾ ਦੀ ਇੱਕ ਨੰਬਰ ਤੇ ਫਿਰ ਵੀ ਜਿੰਨੇ ਦੀ ਮਹੀਂ ਦੇਣੀ ਆ ਨਾ, ਓਨੇ ਦੀ ਖੜੀ ਖਲੋਤੀ ਉਂਝ ਹੀ ਆ।
ਹਾਂਜੀ, ਉਂਝ ਹੀ, ਵਾਕਿਆ ਸਹੀ ਗੱਲ
ਜੀ। ਜੁੜੀ ਮੈਂਹ ਆ ਤੇ ਪਰ ਦੁੱਧ ਵਾਲੀ ਆ ਮਹੀਂ, ਪੂਰੀ ਸਾਫ ਆ।
ਠੀਕ ਹੈ ਜੀ।
5 ਮਹੀਨੇ ਦੀ ਪੂਰੀ ਚੈੱਕ ਪਾਸ ਹੋ ਗਈ, ਘਰ ਆ ਕੇ ਕਰਾਤੀ ਆ।
ਓਕੇ ਜੀ। ਦੱਸੋ ਬਾਈ ਜੀ।
ਮਹੀਂ ਦਾ ਭਾਵੇਂ ਕਰੀਏ 75।
ਹਾਂਜੀ।
ਹਾਂ ਨਾ 70,000 ਦੀ ਮਹੀਂ ਦੇ।
70,000 ਦੀ?
70,000 ਦੀ ਨਹੀਂ, ਪਰ ਖੜੀ ਖਲੋਤੀ ਮਹੀਂ 70 ਦੀ।
ਹਾਂ ਨਾ 70,000 ਦੀ ਬਾਈ ਕਹਿੰਦੇ ਦੇਣੀ ਆ।
ਜਿਹੜਾ ਵੀਰ ਮਹੀਂ
ਤੇ 70 ਦੀ ਮੈਂਹ ਉਦਾਂ ਹੀ ਆ। ਤੇ ਤੋਕੜ ਗੱਭਣ ਮੈਂਹ ਤੇ ਵਧੀਆ ਦੁੱਧ ਆ ਤੇ 5 ਮਹੀਨਿਆਂ ਦੇ ਵਿੱਚ ਪੂਰੀ ਗੱਭਣ ਆ।
ਜਿਹਨੂੰ ਕਹਿੰਦੇ ਠੰਡੀ ਧੀਰੀ ਤੇ ਅਸਲ ਚੀਜ਼ ਆ ਮਹੀਂ।
ਠੀਕ ਹੈ ਜੀ।
ਮਿਲਦੀ ਪਹਾੜੇ ਤੇ, ਕਿਸੇ ਦੇ ਘਰ ਜਾ ਕੇ ਵੀ ਟੀਕਾ ਲੈ ਸਕਦੀ ਆ।
ਠੀਕ ਹੈ ਜੀ।
ਦੁੱਧ 9 ਕਿਲੋ 8 ਕਰਕੇ ਕੋਈ ਲੈ ਲੇ ਵੱਡੀ।
ਬਾਈ ਕੋਲ ਦੋ ਹੀ ਪਸ਼ੂ ਆ, ਦੋ ਹੀ ਬੰਬ ਪੀਸ ਆ ਤੇ ਜੈਡ ਬਲੈਕ ਮੈਂਹ ਮੀਣੀ ਵੱਡੀ ਰਿਕਾਰਡ ਵਾਲੀ, ਪੂਰੀ ਸਾਫ ਸੁਥਰੀ। ਤੁਸੀਂ ਕੱਲ੍ਹ ਦੀ ਮੰਡੀ ਦਾ ਮੁੱਲ ਕੱਢ ਕੇ ਵੇਖ ਲਓ ਵੀ ਕੀ ਕੀ ਰੇਟ ਮੰਡੀਆਂ 'ਚ ਹੋਏ ਆ। ਜੇ ਇਹੋ ਮਹੀਂ ਮੰਡੀ 'ਚ ਹੁੰਦੀ, ਉਹ ਰੇਟ
ਚਲੋ ਵੀਰ ਹਨਾ। ਮੈਂਹ ਖਾਣੀ ਨਾ ਤੇ ਮਹਾਰਾਜ ਸੁੱਖ ਰੱਖੇ।
ਆਹੋ।
ਡੱਕੇ ਡਾ ਦੂਗੀ ਇੱਕ
ਡੱਕੇ ਚਾੜੂਗੀ, ਸਹੀ ਗੱਲ ਆ। ਨਾਲੇ ਦੋ ਫਾਇਦੇ ਆ, ਇੱਕ ਵੱਡੀ ਮੈਂਹ ਤੇ ਵੱਡੀ ਮੈਂਹ ਦੀ ਕੱਟੀ ਆ, ਤੇ ਕੱਟੀ ਪਿਓਰ ਨਸਲ ਦੀ ਆ ਤੇ ਵਧੀਆ ਕੁਆਲਿਟੀ ਵਾਲੀ ਕੱਟੀ ਆ।
ਅਸਲ 6 ਸਾਲ ਦੇ ਵਿੱਚ ਤਿਆਰ ਹੋ ਜਾਏਗੀ।
ਠੀਕ ਆ ਜੀ।
ਸੇਵਾ ਕਰਨਗੇ।
ਤੇ ਉਹ ਦੋਵੇਂ ਪਸ਼ੂ ਸਾਫ ਸੁਥਰੇ ਤੇ ਕੁਆਲਿਟੀ ਵਾਲੇ। ਕਮੈਂਟ, ਲਾਈਕ, ਸ਼ੇਅਰ ਮੇਰੇ ਭਰਾ ਖਿੱਚ ਕੇ ਰੱਖਿਆ ਕਰੋ ਕੰਮ ਨੂੰ।
ਜਾਨਵਰ ਪੰਜ ਚਾਰ ਹੋਰ ਛੇ ਲਏ ਆ, ਕੱਲ੍ਹ ਨੂੰ ਪਹੁੰਚ ਜਾਣੇ ਆ।
ਠੀਕ ਹੈ ਜੀ।
ਤੇ ਬਾਕੀ ਝੋਟੀਆਂ ਰੋਜ਼ ਤੁਰੀਆਂ ਹੁੰਦੀਆਂ, ਤੁਹਾਨੂੰ ਦੱਸਿਆ ਆਪਣਾ ਵੀਡੀਓ ਬਣਾਉਣ ਦਾ ਥੋੜਾ ਟਾਈਮ ਘੱਟ ਲੱਗਣ ਡਿਆ।
ਠੀਕ ਹੈ ਜੀ।
ਮਿਸਤਰੀ ਲੱਗੇ ਨਾਲ।
ਹਾਂਜੀ।
ਤੇ ਬਾਕੀ ਆ ਵੀ ਮਾਲ ਨਾਲੋਂ ਨਾਲ ਆਉਂਦਾ ਚੱਲ ਜਾਂਦਾ।
ਠੀਕ ਹੈ ਜੀ।
ਹਾਂਜੀ। ਫੋਨ ਨੰਬਰ ਹੈਗਾ ਵੀਰ 8427407053, ਨਾਮ ਮਾਣਾ ਤੇ ਪਿੰਡ ਭੋਮਾ।
ਪਿੰਡ ਭੋਮਾ, ਜ਼ਿਲ੍ਹਾ ਅੰਮ੍ਰਿਤਸਰ। ਤੇ ਵਧੀਆ ਪਸ਼ੂ ਬਾਈ ਕੋਲ, ਲਾਈਕ, ਕਮੈਂਟ, ਸ਼ੇਅਰ ਜਰਾ ਖਿੱਚ ਕੇ। ਤੇ ਕੱਲ੍ਹ ਹੀ ਪਸ਼ੂ ਸ਼ਾਮ ਤੱਕ ਆ ਜਾਣੇ ਆ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।